ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਐਮਐਲਏ ਦੇ ਖਿਲਾਫ ਆਪਣੇ ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਆਪਾਂ ਅੱਜ ਰੋਸ ਮੁਜ਼ਾਹਰੇ, ਰੋਸ ਧਰਨੇ ਦੇ ਕੇ ਆਪਾਂ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ। ਇਹ ਕਿਉਂ ਰੋਸ ਪ੍ਰਗਟ ਕਰ ਰਹੇ ਹਾਂ? ਕਿਉਂਕਿ ਉਹ ਤਿੰਨ ਤਰੀਕ ਵਾਲਾ ਤੇ ਪੰਜ ਤਰੀਕ ਦੇ ਧਰਨੇ ਵਾਲਾ ਉਹ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਹੋ ਚੁੱਕੀ ਹੈ ਸਾਰੀ ਗੱਲਬਾਤ ਵੀ ਇਸ ਇਸ ਬੰਦੇ ਨੇ, ਭਗਵੰਤ ਮਾਨ ਨੇ ਸਾਡੇ ਤੇ ਜਿਹੜਾ ਝੂਠਾ ਪ੍ਰਚਾਰ ਸਾਡੇ ਤੇ ਸ਼ੁਰੂ ਕੀਤਾ ਗਿਆ ਹੈ, ਉਸ ਝੂਠੇ ਪ੍ਰਚਾਰ ਦਾ ਅਸੀਂ ਜਵਾਬ ਦੇਣ ਵਾਸਤੇ ਇਹਨੂੰ ਚੈਲੰਜ ਕੀਤਾ ਹੋਇਆ ਹੈ। ਜਿਵੇਂ ਸਾਥੀ ਦੱਸ ਕੇ ਗਏ ਹੈ ਵੀ ਪੰਦਰਾਂ ਤਰੀਕ ਨੂੰ ਉਥੇ ਅਸੀਂ ਕੁਰਸੀ ਡਾਹ ਕੇ ਰੱਖਾਂਗੇ ਇਹਦੀ, ਜਿਵੇਂ ਇਹਨੇ ਡਰਾਮਾ ਕੀਤਾ ਸੀਗਾ ਵੀ ਆ ਜਾਓ, ਆਹ ਬਾਦਲ ਵਾਲਿਆਂ ਦੀ ਕੁਰਸੀ ਪਈ ਹੈ, ਆਹ ਆਪਣੇ ਕੈਪਟਨ ਦੀ ਕੁਰਸੀ ਪਈ ਹੈ, ਆ ਕੇ ਸਾਡੇ ਨਾਲ ਤੁਸੀਂ ਡਿਬੇਟਾਂ ਦੇ ਵਿੱਚ ਤੁਸੀਂ ਜੋ ਕਰਦੇ ਹੋ ਤੇ ਆਓ ਸਾਡੇ ਨਾਲ ਇੱਥੇ ਤੁਸੀਂ ਕਰਕੇ ਦੇਖੋ। ਉਹੀ ਗੱਲ ਅਸੀਂ ਇਹਨੂੰ ਚੈਲੰਜ ਕੀਤਾ ਹੋਇਆ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਲੀਡਰ ਬੈਠਣਗੇ ਤੇ ਤੇਰੀ ਕੁਰਸੀ ਪਈ ਹੋਊਗੀ, ਆ ਜੇ ਤੇਰੇ 'ਚ ਹਿੰਮਤ ਹੈ, ਤੂੰ ਤੂੰ ਇਹਨਾਂ ਨੂੰ ਚੈਲੰਜ ਕਰਦਾ ਸੀ, ਤੇਰੇ 'ਚ ਹਿੰਮਤ ਹੈ ਤਾਂ ਤੂੰ ਆ ਲੋਕਾਂ ਦਾ ਸਾਹਮਣਾ ਕਰਕੇ ਦੇਖ ਵੀ ਤੈਨੂੰ ਕੀ ਕੀ ਤੈਨੂੰ ਕੀ ਜਵਾਬ ਆਉਂਦਾ ਇਹਦੇ 'ਚ। ਸਾਡਾ ਇੱਕ ਜਵਾਬ, ਇੱਕ ਗੱਲ ਦਾ ਜਵਾਬ ਹੀ ਦੇ ਕੇ ਦਿਖਾ। ਸਾਥੀਓ, ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਹੋਈਆਂ ਔਰ ਸਭ ਤੋਂ ਵੱਡੀ, ਸਭ ਤੋਂ ਜ਼ਿਆਦਾ ਆਪਣੇ ਤੇ ਜਿਹੜਾ ਕੀਤਾ ਰਾਜ ਉਹ ਕਾਂਗਰਸ ਨੇ ਕੀਤਾ ਹੈ। ਔਰ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ, ਅਕਾਲੀਆਂ ਨੇ, ਬੀਜੇਪੀ ਨੇ ਰਲੇਵੇਂ ਦੇ ਤੌਰ ਤੇ, ਦੂਜਿਆਂ ਨੇ ਕਾਂਗਰਸ ਨੇ ਇਕੱਲਿਆਂ ਦੇ ਤੌਰ ਤੇ ਜਿਵੇਂ ਵੀ ਆਪਣੇ ਰਾਜ ਕੀਤੇ ਨੇ, ਪਰ ਪੰਜਾਬ ਨੂੰ ਆਪਣੇ ਨੂੰ ਕਿਵੇਂ ਇਹਨਾਂ ਨੇ ਬਰਬਾਦ ਕੀਤਾ ਸਾਰਿਆਂ ਨੇ ਰਲ ਕੇ, ਉਹ ਆਪਣੇ ਕਿਸਾਨ ਜਥੇਬੰਦੀਆਂ ਹੀ ਸਮਝ ਸਕਦੀਆਂ, ਜਿਹੜੇ ਆਪਣੇ ਹੱਡਾਂ ਦੇ ਉੱਤੇ ਆਪਾਂ ਨਿਭਾ ਰਹੇ ਆ ਉਹੀ ਸਮਝ ਸਕਦੇ ਨੇ ਲੋਕ। ਅਸੀਂ ਆਪਣਾ ਮਿੱਟੀ ਅਸੀਂ ਆਪਦੀ ਆਪਦੀ ਜਮਾਂ ਬਰਬਾਦ ਕਰ ਲਈ, ਹਵਾ ਅਸੀਂ ਆਪਦੀ ਬਰਬਾਦ ਕਰ ਲਈ, ਪਾਣੀ ਸਾਡਾ ਆਪਦਾ ਬਰਬਾਦ ਕਰ ਲਿਆ ਅਸੀਂ, ਪਾਣੀ ਸਾਨੂੰ ਭਾਲਿਆ ਨਹੀਂ ਸੀ ਆਉਂਦਾ। ਹੁਣ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ, ਅਸੀਂ ਜਿਹੜੀਆਂ ਕਿਸਾਨਾਂ ਦੀਆਂ, ਜਿਹੜੀਆਂ ਸਾਰੇ ਲੋਕਾਂ ਦੀਆਂ ਮੰਗਾਂ ਲੈ ਕੇ ਚੱਲੇ ਆਂ ਵੀ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਇਕੱਲੇ ਕਿਸਾਨਾਂ ਨੂੰ ਚਾਹੀਦਾ, ਆਹ ਛੋਟੇ ਦੁਕਾਨਦਾਰਾਂ ਨੂੰ ਚਾਹੀਦਾ, ਮੁਲਾਜ਼ਮਾਂ ਨੂੰ ਨਹੀਂ ਚਾਹੀਦਾ, ਇਹ ਸਾਰੇ ਲੋਕਾਂ ਦੀ ਮੰਗ ਨਹੀਂ। ਇਹ ਸਾਨੂੰ ਅਸੀਂ ਕੇਂਦਰ ਤੋਂ ਮੰਗਾਂਗੇ ਜਾ ਕੇ ਵੀ ਸਾਨੂੰ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਸਾਡੇ ਹਰੇਕ ਘਰ ਦੇ ਵਿੱਚ ਸਾਡਾ ਪਹੁੰਚਦਾ ਕੀਤਾ ਜਾਵੇ।
ਸਾਡੀ ਖੇਤੀ ਨੀਤੀ ਜਿਹੜੀ ਬਣਾਉਣੀ ਹੈ ਵੀ ਖੇਤੀ ਨੀਤੀ ਸਾਨੂੰ ਕੇਂਦਰ ਕਿਵੇਂ ਦੇ ਦੂਗਾ, ਗੁਜਰਾਤ ਕਿਵੇਂ ਦੇ ਦੂਗਾ, ਹਰਿਆਣਾ ਕਿਵੇਂ ਦੇ ਦੂਗਾ? ਸਾਡੀ ਖੇਤੀ ਨੀਤੀ ਹੈ ਜਿਹੜੀ ਉਹ ਸਾਡੀ ਸਾਡੀ ਆਪਦੀ ਇੱਥੋਂ ਦੀ ਹੋਣੀ ਚਾਹੀਦੀ ਹੈ। ਸਾਡੀਆਂ ਜਿਹੜੀਆਂ ਫਸਲਾਂ ਸਾਡੇ ਖੇਤਾਂ ਇੱਥੇ ਬਠਿੰਡੇ ਦੇ ਆਸੇ-ਪਾਸੇ ਸਾਡੀਆਂ ਸਬਜ਼ੀਆਂ ਹੁੰਦੀਆਂ, ਹਰ ਤਰ੍ਹਾਂ ਦੀ ਸਬਜ਼ੀ ਹੁੰਦੀ ਹੈ। ਕੱਲ੍ਹ ਪਰਸੋਂ ਅਸੀਂ ਦੇਖਿਆ ਆਪਣੇ ਬਾਈਪਾਸ ਤੋਂ ਆ ਕੇ ਜਿਹੜਾ ਨਨੂਆਣੇ ਵਾਲੀ ਸੜਕ ਹੈ, ਲਾਲ ਸਿੰਘ ਬਸਤੀ ਵਾਲੀ, ਉੱਥੇ ਸਿਰੇ ਦੇ ਉੱਤੇ ਇੱਕ ਕਿਸਾਨ ਵਿਚਾਰਾ ਗੋਭੀ ਦੀ ਟਰਾਲੀ ਭਰੀ, ਉਹ ਗਾਈਆਂ ਦੇ ਮੂਹਰੇ ਢੇਰੀ ਕਰੀ ਜਾਵੇ, ਗਾਈਆਂ ਦੇ ਮੂਹਰੇ ਢੇਰੀ ਕਰੀ ਜਾਵੇ। ਇੱਕ ਨੌਜਵਾਨ ਨੇ ਆ ਕੇ ਸਾਡੇ, ਅਸੀਂ ਅੱਠ ਦਸ ਬੰਦੇ ਬੈਠੇ ਸੀ, ਉਹਦੇ 'ਚ ਗੱਲ ਦੱਸੀ, ਕਹਿੰਦਾ ਕਿਸਾਨ ਯਾਰ ਐਵੇਂ ਤਾਂ ਨਹੀਂ ਇਹ ਉਹ ਕਰਦੇ, ਕਿਸਾਨਾਂ ਦਾ ਸੰਘਰਸ਼ ਸਹੀ ਹੈ। ਕਹਿੰਦਾ ਮੈਂ ਅੱਜ ਦੇਖਿਆ, ਕਹਿੰਦਾ ਆਪਦੇ ਅੱਖੀਂ ਦੇਖਿਆ, ਅਸੀਂ ਸਾਰਿਆਂ ਨੇ ਸੀਗਾ ਉਹ। ਕਹਿੰਦਾ ਮੈਂ ਅੱਜ ਦੇਖਿਆ ਵੀ ਕਿਵੇਂ ਵੀ ਕਿਸਾਨ ਸਹੀ ਲੜ ਰਿਹਾ, ਉਹਦੀ ਗੋਭੀ ਕਹਿੰਦਾ ਉਹ ਕੋਈ ਫ੍ਰੀ ਵੀ ਨਹੀਂ ਲੈ ਰਿਹਾ, ਫ੍ਰੀ ਵੀ ਨਹੀਂ ਲੈ ਰਿਹਾ, ਤੇ ਉਹ ਪਸ਼ੂਆਂ ਦੇ ਸਾਹਮਣੇ ਉਹ ਕਰੀ ਜਾਂਦਾ, ਉਹਨਾਂ ਨੂੰ ਪਸ਼ੂਆਂ ਮੂਹਰੇ ਪਾਤੀ ਸਾਰੀ ਦੀ ਸਾਰੀ ਟਰਾਲੀ। ਮੇਰੇ ਸਾਹਮਣੇ ਦੇਖਣ ਦੀ ਗੱਲ ਹੈ, ਅਸੀਂ ਵੀ ਦੇਖਿਆ। ਮੈਂ ਕਿਹਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਹੁਣ ਕਰੀਏ ਵੀ ਕੀ? ਸਾਡੀਆਂ ਹਰੇਕ ਹਰੇਕ ਜਿਹੜੀ ਸਾਡੀ ਮੰਗ ਸੀਗੀ, ਇਹ ਜਿਹੜੀਆਂ ਸਤਾਰਾਂ ਅਠਾਰਾਂ ਮੰਗਾਂ ਅਸੀਂ ਲੈ ਕੇ ਗਏ ਸੀਗੀਆਂ, ਇਹ ਸਾਰੀਆਂ ਹੀ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ। ਜਿਹੜਾ ਪਾਣੀ ਡੂੰਘਾ ਹੋ ਰਿਹਾ ਸਾਡਾ, ਅਸੀਂ ਪਾਣੀ ਆਪਣਾ ਫਸਲਾਂ ਦੀ ਬਦਲ ਭਾਲਦੇ ਆਂ। ਇਹਨੇ ਡਰਾਮਾ ਪਹਿਲਾਂ ਪਹਿਲ ਕੀਤਾ ਸੀਗਾ, ਜਿਹੜਾ ਮੂੰਗੀ ਵਾਲਾ ਡਰਾਮਾ ਕੀਤਾ ਸੀਗਾ, ਉਸ ਡਰਾਮੇ ਤੋਂ ਸਾਨੂੰ ਕਿੰਨੀ ਕੁ ਮੂੰਗੀ ਦੀ ਉਹ ਦੇਤੀ ਆ। ਸਾਡੇ ਉਦੋਂ ਪਿਛਲੇ ਟਾਈਮ ਦੇ ਵਿੱਚ ਆ ਘੁੱਦੇ ਤੋਂ ਲੈ ਕੇ ਭਾਈ ਰੂਪੇ ਤੱਕ ਦਾ ਸਾਨੂੰ ਪਤਾ ਹੈ ਵੀ ਆ ਜਿਹੜੀ ਗੜਿਆਂ ਦੀ ਸੀੜ ਨਿਕਲੀ ਸੀਗੀ, ਇਹਨੇ ਜਿਹੜੀਆਂ ਸਾਡੀਆਂ ਜਿਹੜੀਆਂ ਫਸਲਾਂ ਤਬਾਹ ਕੀਤੀਆਂ ਸੀਗੀਆਂ, ਉਹਦਾ ਕਹਿੰਦਾ ਸੀ ਨਾ ਚੂਚੇ ਦਾ, ਮੁਰਗੀ ਦਾ, ਬੱਕਰੀ ਦਾ ਜੋ ਵੀ ਨੁਕਸਾਨ ਹੋਊਗਾ, ਮਿਲਿਆ ਕਿਸੇ ਨੂੰ? ਆਪਾਂ ਸਾਰੇ ਉਹਨਾਂ ਦੇ ਵਿੱਚੋਂ ਜਾ ਕੇ ਜਦੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਖ-ਵੱਖ ਆਪਾਂ ਉਹਨਾਂ ਦੇ ਵਿੱਚ ਜਾਂਦੇ ਆ ਤਾਂ ਇਹ ਮੁੱਦੇ ਉੱਠਦੇ ਨਹੀਂ ਕੀ ਕੀ ਨਹੀਂ ਦਿੱਤਾ ਇਹਨੇ ਕੁਛ, ਔਰ ਲੋਕਾਂ ਨੂੰ ਲਾਰੇ ਦੇ ਵਿੱਚ ਲਾ ਕੇ ਰੱਖਿਆ ਹੋਇਆ। ਸਾਡੀਆਂ ਭੈਣਾਂ ਬੀਬੀਆਂ ਪਿੰਡਾਂ ਦੇ ਵਿੱਚ ਆ ਫਾਈਨੈਂਸ ਕੰਪਨੀਆਂ ਵੱਲੋਂ ਲੁੱਟੀਆਂ ਜਾ ਰਹੀਆਂ ਨੇ। ਉਹਨਾਂ ਨੂੰ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਦੇ ਕੇ ਔਰ ਉਹਨਾਂ ਤੋਂ ਲੱਖ ਲੱਖ ਰੁਪਏ ਤੱਕ ਦਾ ਵੀ ਭੁਗਤਾਨ ਕਰਵਾਇਆ ਜਾ ਰਿਹਾ ਹੈ।
ਔਰ ਮਜਬੂਰੀ ਦੇ ਵਿੱਚ ਉਹ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਲੜਾਇਆ ਜਾ ਰਿਹਾ ਹੈ ਵੀ ਤੁਹਾਡੀ ਅਸੀਂ ਕਮੇਟੀ ਬਣਾਈ ਸੀਗੀ, ਆ ਫਲਾਨੀ ਜਿਹੜੀ ਹੈਗੀ ਆ ਭਰਦੀ ਨਹੀਂ, ਜਾਂ ਤਾਂ ਤੁਸੀਂ ਸਾਰੀਆਂ ਇਕੱਠੀਆਂ ਹੋ ਕੇ ਭਰੋ ਤੇ ਜਾਂ ਉਹ ਉਹ ਸਾਰੀਆਂ ਦੀਆਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਦੇ ਗਲ ਪੈਂਦੀਆਂ ਨੇ। ਤਾਂ ਇਹ ਜਿਹੜੀ ਆਪਸ ਦੀ ਆਪਣੀ ਆਪ ਦੀ ਜਿਹੜੀ ਲੜਾਈ ਹੈ, ਉਹਦੇ ਵਿੱਚ ਇਸ ਸਰਕਾਰ ਦਾ ਹੱਥ ਹੈ, ਜੇ ਆਪਾਂ ਨੇ ਸਮਝਣਾ ਹੋਵੇ ਤਾਂ। ਜਦੋਂ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਨੂੰ ਆਪਾਂ ਹੁਣ ਸਾਰੇ ਕਹਿ ਦਿੰਦੇ ਆ, ਮੋਦੀ ਸ਼ਾਹ ਦੀ ਸਰਕਾਰ ਮੁਰਦਾਬਾਦ। ਆਪਾਂ ਨੂੰ ਪਤਾ ਹੈ ਵੀ ਇਹ ਗੁੰਡਿਆਂ ਦੀ ਸਰਕਾਰ ਹੈ। ਮੋ- ਜਿਹੜਾ ਅਮਿਤ ਸ਼ਾਹ ਹੈ, ਉਹ ਕਿੱਡਾ ਵੱਡਾ ਗੁੰਡਾ ਹੈ, ਉਹ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਵੀ ਆ ਚੁੱਕਿਆ ਹੈ, ਦੂਜੇ ਮੀਡੀਆ ਦੇ ਵਿੱਚ ਵੀ ਆ ਚੁੱਕਿਆ ਹੈ। ਇਹਨਾਂ ਦੇ ਜਿਹੜੇ ਗੁੰਡੇ ਨੇ, ਉਹਨਾਂ ਨੇ ਗੁਜਰਾਤ ਦੇ ਵਿੱਚ ਕੀ ਕੀਤਾ? ਹੁਣ ਕੱਲ ਪਰਸੋਂ ਇੱਕ ਕਿਸਾਨ ਦੀ ਡੈਥ ਹੋਈ ਹੈ ਜਿਹੜੀ ਯੂਪੀ ਦੇ ਵਿੱਚ, ਉਹ ਮੋਦੀ ਕਰਵਾ ਰਿਹਾ ਹੈ, ਆ ਜੋਗੀ ਦਾ ਜੋਗੀ। ਉਹ ਜੋਗੀ ਕਰਵਾ ਰਿਹਾ ਹੈ। ਔਰ ਉੱਥੋਂ ਦੇ ਜ- ਜਿਵੇਂ ਇੱਥੋਂ ਵਾਲੀਆਂ ਆ ਜਿਉਂਦ ਲੱਗਿਆ ਸੀ ਜਿਹੜਾ ਆਪਣਾ ਮੋਰਚਾ ਵੀ।